ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਸੋ ਬਈ ਅੱਜ ਦਾ ਜਿਹੜਾ ਵੀਡੀਓ ਹੈ ਬਈ, ਆਪਾਂ ਖੁੱਡਾ ਪਾਉਣ ਲੱਗੇ ਆ ਨਵਾਂ, ਚੌਥਾ ਖੁੱਡਾ। ਤੇ ਤਿੰਨ ਖੁੱਡੇ ਸੀ ਤੇ ਇੱਕ ਬੱਚਿਆਂ ਵਾਸਤੇ, ਛੋਟੇ ਬੱਚਿਆਂ ਵਾਸਤੇ ਅਲੱਗ ਹੋਰ ਬਣਾਉਣ ਲੱਗਿਆ। ਆਹ ਜਗ੍ਹਾ ਛੱਡੀ ਹੋਈ ਸੀ ਪਹਿਲਾਂ ਹੀ ਖੁੱਡੇ ਪਾਉਣ ਵਾਸਤੇ। ਤੇ ਹੁਣ ਕਰਦੇ ਹਾਂ ਸ਼ੁਰੂਆਤ। ਮਹਾ ਚੱਲ ਨਾਲੇ ਭਰਾਵਾਂ ਨਾਲ ਕਰਾਂਗੇ ਸ਼ੇਅਰ। ਅੱਜ ਮਿਸਤਰੀ ਦਾ ਸਾਨੂੰ ਲੱਭਿਆ ਨਹੀਂ, ਕਿਉਂ ਮਿਸਤਰੀ ਸਾਰੇ ਕੰਮ ਤੇ ਨੇ। 3 ਦਿਨ ਹੋ ਗਏ ਸੀਗੇ ਮਿਸਤਰੀ ਮਗਰ ਫਿਰਦੇ ਨੂੰ, ਪਰ ਮਿਸਤਰੀ ਬੰਦ ਕੀਤੀ ਹੋਈ ਸੀ। ਤੇ ਮਹਾ ਚੱਲ ਹੁਣ ਆਪ ਹੀ ਚਲਾ ਦਈਏ ਕੰਮ ਕਰਾਂ। ਆ ਇੱਕ ਇੱਟ ਥੋੜੀ ਜਿਹੀ ਬਾਗੀ ਨੀਵੀਂ, ਇਹਨੂੰ ਚੱਕਦੇ ਆ ਉੱਚੀ, ਕਿਉਂਕਿ ਆਪ ਵੀ ਬਥੇਰੇ ਪਹਿਲਾਂ ਖੁੱਡੇ ਪਾਏ ਨੇ ਬਈ, ਆਪਣੇ ਤੋਂ ਕੀ ਭੁੱਲਿਆ ਹੋਇਆ ਹੈ, kabutarਬਾਜ਼ਾਂ ਤੋਂ ਕੁਝ ਨਹੀਂ ਭੁੱਲਦਾ, ਸਭ ਕੰਮ ਕੀਤੇ ਹੁੰਦੇ ਨੇ। ਅੱਜ ਦੂਜਾ ਮੁੰਡਾ ਵੀ ਨਹੀਂ ਆਇਆ, ਉਹ ਵੀ ਵਿਚਾਰਾ ਆਪਦੇ ਕੰਮ ਤੇ ਸੀ, ਤਾਂ ਹੀ ਦੋਹੇ ਲੱਗੇ ਹੋਏ ਆ ਆਪ ਹੀ। ਹਾਂ, ਤੇ ਅੱਜ ਮਹਾਨ ਨਾਲੇ ਭਰਾਵਾਂ ਨਾਲ ਕਰ ਦਈਏ ਸ਼ੇਅਰ ਵੀ ਚੌਥਾ ਖੁੱਡਾ ਵੀ ਵਾਹਿਗੁਰੂ ਦੀ ਕਿਰਪਾ ਨਾਲ ਲੱਗਿਆ ਪਾਉਣ। ਤੇ ਇਸ ਤੋਂ ਬਾਅਦ ਪਾਵਾਂਗੇ 2 ਖੁੱਡੇ ਉੱਤੇ। ਬੱਚੇ ਗਜਾਈ ਜਾਂਦੇ ਸੀ, ਅੱਜ ਬਾਜ ਪੈ ਗਿਆ ਤੇ 2 ਬੱਚੇ ਆਏ ਨਹੀਂ ਹਜੇ ਤੱਕ। ਰੱਬ ਜਾਣੇ ਵੀ ਵੈਰੀ ਪੈ ਗਈ, ਵੈਰੀ ਪਈ ਸੀ, ਇੱਕ ਬੱਚਾ ਆ ਕੇ ਸਿੱਧਾ ਕੰਧ ਤੇ ਵੱਜਿਆ ਧਾੜ ਦੇ ਥੱਲੇ, ਡਰ ਗਿਆ ਉਹ ਤੋਂ। ਤੇ ਦੂਜਿਆਂ ਦੇ ਮਗਰ ਸ਼ਾਇਦ ਪੈ ਗਈ, ਉਹ ਤਾਂ ਕਰਕੇ ਹਜੇ ਤੱਕ ਆਏ ਨਹੀਂ। ਦੇਖਾਂਗੇ ਜਦੋਂ ਆ ਗਏ ਤਾਂ ਫਿਰ। ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਲੱਗਿਆ ਸ਼ੁਰੂ ਕਰਨ ਪਹਿਲਾ ਰਦਾ। ਕਿਉਂਕਿ ਆਪ ਵੀ ਬਥੇਰਾ ਕੰਮ ਕੀਤਾ ਬਾਈ, ਬਥੇਰਾ ਰਹੇ ਆ ਮਿਸਤਰੀਆਂ ਨਾਲ। ਮੈਂ ਚੱਲ ਨਾਲੇ ਭਰਾਵਾਂ ਨਾਲ ਕਰ ਦਈਏ ਸ਼ੇਅਰ।
ਉੱਚੀ ਹੋ ਗਈ ਇਹ, ਉੱਚੀ ਆ ਨਾ ਇੱਟ ਇਹ, ਵੈਸੇ ਹੀ ਉੱਚੀ ਆ ਸਾਲੀ। ਠੀਕ ਆ, ਤਾਂ ਹੁਣ ਬੰਦੇ ਦੀ ਮਰਜ਼ੀ ਹੁੰਦੀ ਆ ਹਨਾ, ਜਿਵੇਂ ਰਹਿਣਾ ਸਹਿਣਾ ਜੋ ਕਰਨਾ ਹਨਾ, ਆਪਣੀ ਮਰਜ਼ੀ ਆ। ਲੋਕਾਂ ਦੇ ਸਿਰ ਤੇ ਵੀ ਐਂ ਤਾਂ ਲੋਕ ਬਾਈ ਜਿਉਣ ਵੀ ਨਹੀਂ ਦਿੰਦੇ ਫਿਰ, ਠੀਕ ਆ। ਜੇ ਜੋ ਲੋਕਾਂ ਮਗਰ ਲੱਗ ਗਏ ਨਾ, ਲੋਕਾਂ ਦੀਆਂ ਸੁਣਨ ਲੱਗ ਗਏ ਤਾਂ ਬਸ ਫਿਰ ਤਾਂ ਲੋਕ ਕਹਿੰਦੇ ਨੇ ਵੀ ਮਰ ਜੇ, ਬਥੇਰੇ ਕਹਿੰਦੇ ਨੇ। ਉਤਲੇ ਰਦੇ ਤੇ ਲਾਵਾਂਗੇ, ਇਹਦੇ ਤੇ ਨਹੀਂ। ਇਹ ਸਾਲੀ ਬਾਹਲੀ ਛੋਟੀ ਆ। ਆਸੀ ਆਸੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਭਰਾ ਦਾ ਸੀਗਾ ਕਮੈਂਟ, ਕਹਿੰਦਾ ਵੀ ਭਾਈ ਬੱਚਾ ਆਪਣਾ ਨਾ ਉੱਡਿਆ ਨਹੀਂ ਹੈਗਾ, ਘੱਟ ਉੱਡਿਆ, ਵੀ ਪੱਟ ਦਈਏ। ਜੇ ਪੱਟਣ ਵਾਲਾ ਤਾਂ ਬਾਈ ਉਹਨੂੰ ਪੱਟ ਹੀ ਦੇ, ਠੀਕ ਆ। ਕਈ ਵਾਰੀ ਇਹ ਜ਼ਰੂਰੀ ਨਹੀਂ ਹੁੰਦਾ ਵੀ ਛੋਟਾ ਬੱਚਾ ਕਲੀਆਂ ਤੇ ਹੀ ਉੱਡੇ, ਕਈ ਬੱਚੇ ਝਾੜ ਕੇ ਸਾਫ਼ ਹੋ ਕੇ ਫੇਰ ਵੱਧ ਉੱਡਦੇ ਨੇ ਬਾਈ, ਠੀਕ ਆ। ਇਹ ਆਪਾਂ ਵੀ ਪਰਖਿਆ ਹੋਇਆ, ਠੀਕ ਆ। ਕਈ ਬੱਚੇ ਕਲੀਆਂ ਤੇ ਨਹੀਂ ਉੱਡਦੇ, ਠੀਕ ਆ, ਵੱਡੇ ਹੋ ਕੇ ਉੱਡਦੇ ਨੇ। ਜਦੋਂ ਪੱਲੀ ਸਾਫ਼ ਹੋ ਜਾਂਦਾ ਨਾ, ਪਰ ਸਾਫ਼ ਹੋ ਜਾਂਦਾ, ਫੇਰ ਉੱਡਦੇ ਨੇ, ਠੀਕ ਆ। ਸੋ ਐਡੀ ਟੈਨਸ਼ਨ ਨਾ ਲਿਆ ਕਰੋ। ਜੇ ਬਲੱਡ ਲਾਈਨ ਚੰਗੀ ਆ, ਜੋੜੀ ਚੰਗੀ ਤੁਹਾਡੀ ਲੱਗੀ ਹੋਈ ਆ, ਤਾਂ ਜਾਨਵਰ ਨੇ ਉੱਡਣਾ ਹੀ ਉੱਡਣਾ ਬਾਈ, ਠੀਕ ਆ। ਜੋ ਮਰਜ਼ੀ ਹੋ ਜੇ, ਉਹਨੇ ਉੱਡਣਾ ਹੀ ਉੱਡਣਾ। ਲਿਆ ਇੱਟਾਂ, ਉਹ ਦੂਜੀਆਂ ਇੱਟਾਂ ਫੜਾ, ਧਾਗਾ ਲਾਈਏ। ਧਾਗੇ ਵਾਸਤੇ ਇੱਟ ਫੜਾ, ਧਾਗਾ ਫੜਾ ਨਾਲੇ। ਕਹਾਂ ਪਿਆ ਧਾਗਾ? ਆਹ ਕੰਮ ਖਰਾਬ। ਪਹਿਲਾਂ ਇੱਕ ਅੱਧਾ ਰੋੜਾ ਸੀ, ਥੋੜੇ ਤੋਂ ਸ਼ੁਰੂ ਕਰੀਏ। ਆ ਦੇ, ਬਾਜ ਇੰਨਾ ਜ਼ਿਆਦਾ ਆਉਂਦਾ ਨਾ ਇੱਥੇ ਬਈ, ਗੋਲੇ ਵੀ ਥਾੜ ਥਾੜ ਕਰਦੇ ਫਿਰਦੇ ਹੁੰਦੇ ਨੇ, ਗੋਲੇ ਵੀ ਨਹੀਂ ਟਿਕ ਕੇ ਬਹਿੰਦੇ, ਇੰਨਾ ਜ਼ਿਆਦਾ ਬਾਜ ਪੈਂਦਾ ਆਪਣੇ ਇੱਥੇ। ਤੇ ਆਪਣੇ ਬੱਚਿਆਂ ਮਗਰ ਵੀ ਪਿਆ ਸੀ ਤਾਂ ਹੀ TT4 ਹੀ ਹੋ ਗਏ ਉਹ ਤਾਂ। ਨਾਲੇ ਮੇਰੇ ਅੱਖਾਂ ਸਾਹਮਣੇ ਫਿਰਦੇ ਸੀ ਤੇ ਫਿਰਦੇ ਫਿਰਦੇ ਹੀ ਲੰਘ ਗਏ।
ਇੱਕ ਇੱਟ ਹੋਰ ਫੜਾ ਦੇ ਪੁੱਤਰ, ਇਹਦੇ ਉੱਤੇ ਰੱਖ। ਖੜ ਜਾ, ਪਈ ਆ ਪਈ ਆ ਪਈ ਮਰੀ ਵੀ ਇਹੀ ਰੱਖ। ਲਾਈਏ ਇਹਨੂੰ ਧਰ ਕੇ ਨਾ। ਤੇ ਇੱਕ ਮੇਰੇ ਨਾਲ ਭਰਾ ਕਮੈਂਟਾਂ 'ਚ ਦੱਸ ਦਿਆ ਕਰੋ ਜਿਹੋ ਜਿਹੀ ਵੀਡੀਓ ਕਿਸੇ ਬਿਮਾਰੀ ਤੇ ਜਾਂ ਕਾਸੇ ਵੀ ਚੀਜ਼ ਤੇ। ਹੁਣ ਪਰ ਪਟਾਈ ਤੇ ਪਾਵਾਂਗੇ ਬਈ, ਦੇਖ ਪਰ ਤਾਂ ਹਰੇਕ ਹੀ ਪੱਟ ਲੈਂਦਾ, ਠੀਕ ਹੈ, ਪਰ ਜੋ ਉਹ ਤੋਂ ਪਹਿਲਾਂ ਕਰਨਾ ਹੁੰਦਾ ਬਈ ਉਹ ਕਿਸੇ ਕਿਸੇ ਨੂੰ ਹੀ ਪਤਾ, ਠੀਕ ਹੈ। ਕੋਈ ਨਹੀਂ ਬਈ, ਅੱਜ ਕੱਲ੍ਹ ਸਭ ਗੁੰਮਰਾਹ ਕਰਦੇ ਨੇ ਬਈ, ਮੈਂ ਤਾਂ ਦੇਖੇ ਨੇ, ਠੀਕ ਹੈ, ਸਭ ਉੱਤੋਂ ਉੱਤੋਂ ਕਹਿੰਦੇ ਨੇ, ਠੀਕ ਹੈ, ਤੇ ਜਿਹੜਾ ਕੋਈ ਦੱਸਦਾ ਉਹਦੀਆਂ ਊਂ ਨਹੀਂ ਕੋਈ ਮੰਨਦਾ, ਇਹ ਵੀ ਮੈਂ ਦੇਖਿਆ। ਅਗਲਾ ਕਹਿ ਦਿੰਦਾ ਵੀ ਇਹ ਤਾਂ ਬਈ ਊਂ ਹੀ ਭਕਾਈ ਮਾਰੀ ਜਾਂਦਾ, ਇਹ ਨਹੀਂ ਦੇਖਦੇ ਵੀ ਬੰਦਾ ਸੱਚ ਦੱਸਦਾ ਜਾਂ ਝੂਠ ਦੱਸਦਾ। ਆਪਾਂ ਅੱਜ ਤੱਕ ਕਦੇ ਨਹੀਂ ਬੋਲਿਆ, ਕਿਉਂ ਆਪਾਂ ਨੂੰ ਪਤਾ ਵੀ ਕੱਲ੍ਹ ਨੂੰ ਗੱਲ ਦੇਣੀ ਆਊਗੀ ਬਈ, ਠੀਕ ਆ। ਅਗਲਾ ਮਿੰਟ 'ਚ ਕਹਿ ਦਿੰਦਾ ਹੁੰਦਾ ਬਈ ਇਹਨੇ ਤਾਂ ਸਾਡਾ ਫੁੱਦੂ ਲਾਇਆ, ਠੀਕ ਆ, ਜਾਂ ਇਹਨੇ ਗੱਲ ਗਲਤ ਦੱਸੀ ਸੀ। ਸੋ ਇਹਦੇ ਕਰਕੇ ਬਈ ਆਪਾਂ ਕਿਸੇ ਨੂੰ ਗਲਤ ਰਾਹੇ ਪਾਉਂਦੇ ਹੀ ਨਹੀਂ, ਠੀਕ ਆ। ਜੋ ਵੀ ਦੱਸਣਾ ਹੁੰਦਾ ਸੱਚ ਹੀ ਦੱਸਦੇ ਆ, ਠੀਕ ਆ। ਝੂਠ ਝਾਠ ਵਾਲਾ ਤਾਂ ਕੰਮ ਆਪਣੇ ਕੋਲੇ ਹੈ ਹੀ ਨਹੀਂ। ਆਹੀ ਧਰ ਕੇ ਆਰਾਮ ਨਾਲ ਚਰੋੜਾ ਤਾਂ ਨਹੀਂ ਸਹੀ, ਚਰੋੜਾ ਨਹੀਂ ਅੱਧਾ ਕੁ। ਉਹ ਇਹ ਥੋੜ੍ਹੀ ਲੱਗੂਗਾ ਪੁੱਤ, ਸਹੀ ਦਿਆ ਕਰ ਪੂਰਾ ਹੋਵੇ ਨਾ ਜਿਹੜਾ ਇਹ ਜਿਹਾ, ਕਿਉਂਕਿ ਜੋੜ ਨਹੀਂ ਮਰਨਾ। ਤੇ ਇੱਕ ਜੇ ਕੋਈ ਨਵਾਂ ਭਰਾ ਖੁੱਡਾ ਪਾਉਣ ਵੀ ਲੱਗਿਆ ਤਾਂ ਭਰਾ ਬਣ ਕੇ ਖੁੱਡਾ ਪਾਉਣ ਲੱਗੇ ਜੋੜ ਜ਼ਰੂਰ ਮਾਰ ਲਿਆ ਕਰੋ, ਠੀਕ ਆ। ਐਂ ਨਾ ਕਿਤੇ ਬਲ ਦਿਓ, ਮੁੜ ਕੇ ਝਾਕੀ ਜਾਊ ਵੀ ਖੁੱਡਾ ਡਿੱਗ ਪਿਆ, ਠੀਕ ਆ। ਜੋੜ ਮਾਰਨ ਦਾ ਵੀ ਤੁਹਾਨੂੰ ਮੈਂ ਦੱਸ ਦਿੰਦਾ ਕਿਵੇਂ ਕਹਿਣਾ ਜੋੜ ਮਾਰਨ ਦਾ। ਕਦੇ ਵੀ ਖੁੱਡਾ ਪਾਉਣਾ ਜਾਂ ਕੁਛ ਵੀ ਕਰਨਾ ਹਨਾ, ਜੋੜ ਮਾਰਨਾ ਜ਼ਰੂਰੀ ਹੈ। ਸਾਫ ਸਾਫ ਇਹ ਕੰਧੀ ਥੋੜ੍ਹੀ ਟੇਢੀ ਆ ਨਾ, ਐ ਆਪਣੀ ਤਿਰਛੀ ਆ ਜਾ ਕੇ ਪਰਾਂ ਨੂੰ।
ਵਾਹਿਗੁਰੂ ਦੀ ਕਿਰਪਾ ਨਾਲ, ਤੁਹਾਡੇ ਵਰਗੇ ਭਰਾਵਾਂ ਦੀ ਸਪੋਰਟ ਨਾਲ ਹੀ ਬਈ ਆਪਾਂ ਇੱਥੋਂ ਤੱਕ ਆ ਗਏ। ਬਸ ਅੱਗੇ ਵੀ ਤੁਸੀਂ, ਕਿਉਂਕਿ ਹੁਣ ਅੱਗੇ ਤਾਂ ਬਈ ਤੁਹਾਨੂੰ ਪਤਾ ਹੈ ਹਨਾ, ਬਾਜ਼ੀਆਂ ਦਾ ਸੀਜ਼ਨ ਆਉਣ ਵਾਲਾ। ਹੁਣ ਤਾਂ ਜਿਹੜੇ ਨਹੀਂ ਵੀ ਦੇਖਦੇ ਸੀ ਨਾ ਆਪਣਾ ਚੈਨਲ, ਠੀਕ ਆ, ਉਹ ਵੀ ਦੇਖਿਆ ਕਰਨਗੇ, ਕਿਉਂਕਿ ਅੱਜ ਕੱਲ੍ਹ ਮਤਲਬ ਦੀ ਦੁਨੀਆ ਮਿੱਤਰੋ, ਇਹ ਗੱਲ ਤਾਂ ਆਪਾਂ ਨੂੰ ਪਤਾ ਹੈ ਕਿ ਸਭ ਮਤਲਬ। ਮਿੱਤਰੋ, ਖੁੱਡਾ ਬਈ ਆਪਾਂ ਦਿੱਤਾ ਪਾ, ਇਹਨਾਂ ਦੇ ਬਰੋਬਰ ਦਾ ਹੀ ਪਾਇਆ। ਬਸ ਆਹ ਸਮਾਨ ਸੱਪਾ ਜਿਹਾ ਵਿੱਚੋਂ ਚੱਕਣ ਵਾਲਾ ਰਹਿ ਗਿਆ, ਦੇਖੋ ਤੋਂ ਬਾਅਦ, ਠੀਕ ਆ। ਆਹ ਖੁੱਡਾ ਆ, ਚੱਕਾਂਗੇ ਵਿੱਚੋਂ ਸਮਾਨ ਸੱਪਾ, ਠੀਕ ਆ। ਆਹ ਆਪਣੇ ਪੁਰਾਣੇ ਖੁੱਡੇ ਦੀ ਹੋਈ ਜਾਲੀ ਆ, ਇਹ ਲਾਤੀ ਆਪਾਂ। ਤੇ ਆਹ ਲਿਆਂਦਾ ਆਪਾਂ ਕਾਗਜ਼ ਉੱਤੇ ਪਾਉਣ ਨੂੰ ਬਈ, ਮੋਟਾ, ਪੂਰਾ ਮੋਟਾ ਕਾਗਜ਼ ਲਿਆਂਦਾ, ਠੀਕ ਆ। ਇਹ ਦੂਹਰਾ ਕਰਕੇ ਉੱਤੇ ਪਾ ਦਾਂਗੇ। ਤੇ ਇੱਕ ਬਈ ਆ ਛਤਰੀਆਂ ਵਾਸਤੇ, ਆ ਝਾਲਰਾਂ ਲਾਉਣ ਵਾਸਤੇ, ਝਾਲਰਾਂ ਆਪਾਂ ਸਰੋਂ ਫੁੱਲੀਆਂ ਲਾਵਾਂਗੇ ਤੇ ਵਿੱਚ ਕੱਪੜਾ ਕੋਈ ਹੋਰ ਲਾਵਾਂਗੇ, ਠੀਕ ਆ। ਇਹ ਝਾਲਰਾਂ ਵਾਸਤੇ 2 ਮੀਟਰ ਕੱਪੜਾ ਲਿਆਂਦਾ ਆਪਾਂ, ਠੀਕ ਆ। ਸਾਈਡਾਂ ਵਾਲੀਆਂ ਝਾਲਰਾਂ ਕਰਕੇ ਹੁਣ ਤਾਂ ਆਪਣੀਆਂ ਲਾਲ ਸੀਗੀਆਂ ਤੇ ਐਤਕੀ ਆਪਾਂ ਹੁਣ ਚੇਂਜ ਕਰਾਂਗੇ, ਠੀਕ ਹੈ। ਲੈ ਮਿੱਤਰੋ, ਆਹ ਹੋ ਗਏ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਚਾਰ ਖੁੱਡੇ। ਸ਼ਾਮ ਨੂੰ ਇਹਦੇ 'ਚ ਵੀ ਛੱਡ ਦਾਂਗੇ ਜਾਨਵਰ ਹੋਰ ਉਧਰੋਂ ਪੱਟ ਕੇ, ਹਨਾ। ਬੱਚੇ ਨੇ ਜਿਹੜੇ ਛੋਟੇ ਬਈ ਗਜਾਉਣ ਵਾਲੇ ਨੇ, ਉਹ ਇਹਦੇ 'ਚ ਕਰਾਂਗੇ ਤੇ ਇੱਧਰ ਪੱਠੇ ਪੱਠੀਆਂ ਹੋ ਜਾਣਗੇ ਤੇ ਦੋ ਚਾਰ ਇੱਧਰ ਜੋੜੀਆਂ ਛੱਡ ਦਾਂਗੇ, ਠੀਕ ਹੈ। ਜਿਹੜੇ ਨਵੇਂ ਪੱਠੇ ਪੱਠੀਆਂ ਜੋੜੇ ਲਾਏ ਨੇ ਆਪਾਂ ਪਾਸ ਕੀਤੇ ਹੋਏ, ਉਹ ਇੱਧਰ ਛੱਡ ਦਾਂਗੇ, ਜਿਹੜੇ ਇੱਧਰ ਲੱਗੇ ਹੋਏ ਨੇ ਆਹ ਦੋ ਤਿੰਨ ਜੋੜੇ, ਠੀਕ ਹੈ। ਸੋ ਲਵ you ਆ ਸਾਰੇ ਭਰਾਵਾਂ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ। ਅਗਲੀ ਵੀਡੀਓ ਆਊਗੀ ਬਾਈ parptai ਦੀ, ਠੀਕ ਹੈ। parptai ਕਰਨੀ ਆ ਹੁਣ ਆਪਾਂ, ਤੇ parptai ਤੋਂ ਪਹਿਲਾਂ ਕੀ ਕੁਛ ਕਰਨਾ ਚਾਹੀਦਾ, ਠੀਕ ਆ, ਉਹ ਵੀ ਸਾਰਾ ਦੱਸਾਂਗੇ। ਕੋਈ ਚੱਕਰ ਨਹੀਂ ਬਾਈ, ਜ਼ਰੂਰੀ ਨਹੀਂ ਵੀ ਆਪਾਂ 15 ਨੂੰ ਹੀ ਪੱਟਣੇ ਨੇ, 15 ਤੋਂ ਆਪਾਂ 18 ਨੂੰ ਵੀ ਪੱਟ ਸਕਦੇ ਹਾਂ, ਹਨਾ, 19 ਨੂੰ ਵੀ ਪੱਟ ਸਕਦੇ ਹਾਂ, ਉਹ ਵੀ ਸਾਰਾ ਤੁਹਾਨੂੰ ਦੱਸਾਂਗੇ। ਇਦੋਂ ਅਗਲੀ ਵੀਡੀਓ ਉਹੀ ਆਊਗੀ, ਠੀਕ ਆ। ਤੇ ਡੀਵਾਰਮਿੰਗ ਜ਼ਰੂਰ ਕਰ ਰੱਖੀ ਹੋਣੀ ਮੇਰੇ ਭਰਾਵਾਂ ਨੇ, ਜਿਹੜੇ kabutar ਪੱਟਣੇ ਨੇ, ਠੀਕ ਆ, ਉਹਨਾਂ ਦੀ ਡੀਵਾਰਮਿੰਗ ਤਾਂ ਕਰ ਹੀ ਦਿੱਤੀ ਹੋਣੀ, ਉਹਦੀ ਵੀਡੀਓ ਤਾਂ ਚੱਲ ਆਪਾਂ ਕੀ ਪਾਵਾਂਗੇ ਹੁਣ parptai ਦੀ, ਠੀਕ ਆ। ਤੇ ਉਦੋਂ ਪਹਿਲਾਂ ਕੀ ਚੀਜ਼ਾਂ ਰੱਖਣੀਆਂ ਨੇ, ਆ ਲਿਆਂਦੇ ਆ ਫੱਟੇ, ਠੀਕ ਆ, ਕਬੂਤਰਾਂ ਵਾਸਤੇ। parptai ਕਰਨ ਤੋਂ ਬਾਅਦ ਇਹ ਲਾਵਾਂਗੇ। ਸੋ ਲਵ you ਆ ਸਾਰੇ ਭਰਾਵਾਂ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਮਿੱਤਰੋ।